ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਦਾ ਸਾਡਾ ਪੂਰਾ ਵਲੌਗ, ਇਹਦੇ ਵਿੱਚ ਤੁਹਾਨੂੰ ਵੱਡੇ ਵੱਡੇ ਰਾਜ਼ ਦੱਸਾਂਗੇ ਅਸੀਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅਮਨ ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਬੇ ਸਾਰਿਆਂ ਨੂੰ। ਅੱਜ ਹੈਗਾ ਸਾਡਾ ਹਰਾਮੀ ਸੀਰੀਜ਼ the and ਵਾਲਾ ਪਾਰਟ, ਅੱਜ ਐਂਡ ਕਰ ਦੇਣਾ, ਕਲਾਈਮੈਕਸ ਅੱਜ। ਤੇ ਬਣਾਈ ਜਾਂਦੇ ਆ, ਅੱਧੀ ਕੁ ਬਣਾ ਲਈ, ਅੱਧੀ ਕੁ ਹਜੇ ਬਣਾਉਣੀ ਆ। ਸਾਡੇ ਰਾਈਟਰ ਸਾਹਿਬ ਬੈਠੇ ਨੇ, ਇਹ ਤੋਂ ਬਾਅਦ ਦੱਸਣਗੇ ਸੀਨ ਕਿਹੜੇ ਕਿਹੜੇ ਚਾਹੀਦੇ।
ਇਹ ਸਾਡੇ ਰਾਈਟਰ ਸਾਹਿਬ ਨੇ ਹਰਾਮੀ ਫਿਲਮ ਦੇ, ਹੁਸਨ ਮੋਦਗਿਲ।
ਹੁਸਨ ਮੋਦਗਿੱਲ।
ਦੇਖੋ ਬਾਬਿਓ, ਅੱਜ ਲਾਸਟ ਪਾਰਟ ਹੈ,
ਚਲੋ ਜੀ, ਅੱਜ ਰਵਾ ਦੇਣਾ ਸਾਰਿਆਂ ਨੂੰ,
ਹਸਾਵਾਂਗੇ।
ਇਮੋਸ਼ਨਲ ਕਰ ਦੇਣਾ।
ਅੱਜ ਇਮੋਸ਼ਨਲ ਕਰ ਦਾਂਗੇ ਤੁਹਾਨੂੰ।
Charno ਆਪਣੀ ਜ਼ਿੰਦਗੀ ਤਾਂ ਨਾ ਐਵੇਂ ਦੀ ਹੋਈ ਪਈ ਆ, ਹਰ ਕੋਈ ਬੈਂਗਣ ਵਾਂਗੂ ਪੁੜਥਾ ਬਣਾਉਣ ਨੂੰ ਹੀ ਫਿਰਦਾ,
ਸਹੀ ਗੱਲ ਹੈ ਭੈਣੇ, ਹਨਾ?
ਹਰ ਕੋਈ ਫਾਇਦਾ ਚੱਕਣ ਨੂੰ ਫਿਰਦਾ। ਹਾਂ,
ਗੱਲ ਤਾਂ ਤੇਰੀ ਸਹੀ ਆ।
ਸਾਨੂੰ ਕੁਝ ਨਹੀਂ ਸੁਣ ਰਿਹਾ,
ਅਸੀਂ ਆਪਣੇ ਕੰਮ 'ਚ ਬਿਜੀ ਆ।
ਹਲੇ ਸਾਡੀ ਭਾਂਡਿਆਂ ਤੇ ਡਿਊਟੀ ਲੱਗੀ ਹੋਈ ਆ। ਲਓ ਜੀ, ਅੱਜ ਸਾਡੀ ਫਿਲਮ ਫਿਲਮ ਦਾ ਹੋ ਗਿਆ ਐਂਡ, ਕਲਾਈਮੈਕਸ ਸ਼ੂਟ ਹੋ ਕੇ ਹਟਿਆ।
ਹਾਂਜੀ
ਆ ਵੀ ਫਿਲਮ ਦਾ ਹੀ ਸੀ ਨਾ।
ਹਾਂਜੀ, ਅੱਜ ਸਾਡਾ ਲਾਸਟ ਡੇ ਸੀਗਾ ਇਸ ਚੈਨਲ ਤੇ।
ਹੂੰ ਚੈਨਲ ਤੇ ਨਹੀਂ, ਇਸ ਫਿਲਮ ਦਾ।
ਤੇ ਜੋ ਫਿਲਮ ਦਾ ਹੀ ਚੈਨਲ ਤੇ ਲਾਸਟ ਦਿਨ ਨਹੀਂ?
ਹਾਂ, ਨਾ ਨਾ ਨਾ।
ਨਹੀਂ ਨਹੀਂ, ਹਾਂਜੀ, ਫਿਲਮ ਦਾ, ਸੌਰੀ, ਗਲਤ ਬੋਲ ਗਈ।
ਤੇ ਅਸੀਂ ਹੁਣ ਪਾਰਟੀ ਕਰਕੇ ਹਟੇ ਆ, ਰੋਟੀ ਦੇ ਭਾਂਡੇ ਨੇ ਸਾਡੇ। ਹੋਰ ਬੋਲ, ਕੀ ਬੋਲਣਾ?
ਹੋਰ ਮੈਨੂੰ ਹਾਸੀ ਆ ਰਹੀ ਆ ਆਪਦੇ ਆਪ ਤੇ।
ਫਿਰ ਹੱਸ ਲੈ ਮਾੜਾ ਜਿਹਾ, ਮਾੜਾ ਇਹਦਾ ਕਲੋਜ਼ ਲਾਓ ਜੀ ਹਾਸੀ ਦਾ।
ਹੁਣ ਫੇਕ ਹਾਸੀ ਆ ਰਹੀ ਹੈ, ਪਹਿਲਾਂ ਸਹੀ ਆ ਰਹੀ ਸੀ।
ਹੋਰ ਮਾੜਾ ਜਿਹਾ ਖੁੱਲ ਖੁੱਲ ਕੇ ਹੱਸੋ, ਕਲੋਜ਼ ਲਾਓ।
ਯਾਰ ਜ- ਨਹੀਂ ਨਹੀਂ, ਸਹੀ ਹਾਸੀ ਨਹੀਂ, ਬਸ ਗਰਮੀ ਬਹੁਤ ਆ, ਹੁਣ ਕੋਈ ਹਾਸੀ ਨਹੀਂ ਆਉਂਦੀ।
ਹਾਂ, ਚਲੋ ਦੋਸਤੋ, ਸਾਡੀ ਫਿਲਮ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ, ਠੀਕ ਹੈ? ਤੇ
ਹਾਂਜੀ, ਅਮਰੂ ਵਾਲੀ ਫਿਲਮ the and ਹੋ ਗਿਆ ਅੱਜ, ਲਾਸਟ ਪਾਰਟ ਸੀ ਇਹਦਾ ਸਾਰਾ।
ਬਾਕੀ ਹੂੰ
ਸੋ ਸਾਰਿਆਂ ਨੇ ਦੇਖਣੀ ਹੈ ਵੀਡੀਓ, ਲਾਈਕ ਵੀ ਕਰਨੀ ਹੈ, ਸ਼ੇਅਰ ਵੀ ਕਰਨੀ ਹੈ, ਵੀ ਚਰਨ ਨੂੰ ਨੈਗੇਟਿਵ ਕਮੈਂਟ ਨਾ ਕਰਿਓ, ਸਾਰੇ ਪੋਜ਼ਿਟਿਵ ਕਮੈਂਟ ਕਰਿਓ ਪਲੀਜ਼, ਹੱਥ ਜੋੜ ਕੇ ਬੇਨਤੀ ਆ। ਐਨੀ ਮਾੜੀ ਨਹੀਂ Charno.
ਇਹ ਕੁੜੀ ਇਹ ਕੁੜੀ ਸਾਡੀ ਬਹੁਤ ਵਧੀਆ, ਇਹ ਕਰੈਕਟਰ ਹੀ ਨੈਗੇਟਿਵ ਕਰ ਰਹੀ ਆ, ਕਿਉਂਕਿ ਇਹ ਵਧੀਆ ਨੈਗੇਟਿਵ ਰੋਲ ਨੂੰ ਐਨ ਪਰਫੈਕਟ ਨਿਭਾ ਲੈਂਦੀ ਆ, ਤਾਂ ਕਰਕੇ ਇਹ ਤੋਂ ਜ਼ਿਆਦਾ ਨੈਗੇਟਿਵ ਕਰੈਕਟਰ ਕਰਾਏ ਜਾਂਦੇ।
ਹਾਂਜੀ, ਕਿਉਂਕਿ ਜਿਸ ਤਰ੍ਹਾਂ ਦਾ ਫੇਸ ਹੋਊਗਾ ਉਸ ਤਰ੍ਹਾਂ ਦੀ ਇਹਨੂੰ ਕਰੈਕਟਰ ਦਿੱਤਾ ਜਾਊਗਾ, ਰਾਈਟ?
ਚੱਲੀਏ ਜੀ।
ਬਾਕੀ ਸ਼ਰੀਫ ਪੁਣੇ ਵਾਲਾ ਵੀ ਕਰ ਲੈਂਦੇ ਹਾਂ। ਬਹੁਤ ਫਿਲਮਾਂ ਨੇ ਜਿਹਦੇ ਵਿੱਚ ਮੈਂ ਵਧੀਆ ਦਿਖਾਈ ਗਈ ਹਾਂ, ਨਰਮ ਹਨਾ, ਭੋਲੀ, ਪਰ ਜ਼ਿਆਦਾਤਰ ਫਿਲਮਾਂ ਮੈਂ ਨੈਗੇਟਿਵ ਹੀ ਕੀਤੀਆਂ ਨੇ, ਜੋ ਕਿ ਤੁਸੀਂ ਦੇਖ ਹੀ ਰਹੇ ਹੋ।
ਹੂੰ ਬਾਕੀ ਮੇਰੇ ਫੇਸ ਤੇ ਨਾ ਜਾਇਓ, ਮੈਂ ਭੋਲੀ ਭੋਲੀ ਕੋਈ ਨਹੀਂ ਹੈ।
ਠੀਕ ਹੈ ਜੀ। ਹਾਂ, ਸਹੀ ਗੱਲ ਹੈ, ਭੋਲੀ ਨਹੀਂ ਹੈਗੀ, ਬਹੁਤ ਭੈੜੀ ਆ।
ਚੱਲੀਏ, ਚੱਲ ਚੱਲੀਏ, ਭਾਂਡੇ ਮਾਂਜ ਗਿਆ ਜਾਂ ਦੂਜੇ ਘਰ ਵੀ ਜਾਣਾ ਹੁਣ।
ਚਲੋ ਜੀ, ਭਾਂਡੇ ਸਾਫ਼, ਚਲੋ ਜੀ, ਅਸੀਂ ਦੂਸਰੇ ਘਰੇ ਭਾਂਡੇ ਸਾਫ਼ ਕਰਨ ਜਾਂਦੇ ਆ।
ਪੰਜ ਸੱਤ ਪੰਜ ਸੱਤ ਘਰ ਸਾਂਭੇ ਹੋਏ ਨੇ ਅਸੀਂ, ਚੱਲ ਆ ਜਾ।
ਆ ਜਾ।
ਹਾਂਜੀ ਦੋਸਤੋ, ਤੁਸੀਂ ਸਾਡੀ ਇਹ ਫਿਲਮ ਦੇਖ ਕੇ ਕੀ ਸਿੱਖਿਆ?
ਸਵਾਹ ਸਿੱਖਿਆ, ਜੇ ਸਿੱਖਿਆ ਹੁੰਦਾ ਤੈਨੂੰ ਨੈਗੇਟਿਵ ਕਮੈਂਟ ਕਰਦੇ। ਕੁਛ ਨਹੀਂ ਸਿੱਖਿਆ ਸੁੱਖਿਆ ਇਹਨਾਂ ਨੇ, ਇਹ ਤਾਂ ਬਸ ਕਹਿੰਦੇ ਹੀ ਰਹਿੰਦੇ ਨੇ ਵੀ ਮੈਸੇਜ ਵਾਲੀਆਂ ਫਿਲਮਾਂ ਪਾ ਦਿਓ, ਮੈਸੇਜ ਵਾਲੀਆਂ। ਸਾਡੀ ਹਰਾਮੀ ਫਿਲਮ 'ਚ ਪਹਿਲੇ ਐਪੀਸੋਡ ਤੋਂ ਲੈ ਕੇ ਅੱਜ ਤੱਕ ਕਲਾਈਮੈਕਸ ਤੱਕ ਸਾਰੇ ਮੈਸੇਜ ਹੀ ਮੈਸੇਜ ਨੇ, ਕਿਉਂ?
ਸਹੀ ਗੱਲ ਹੈ।
ਤੇ ਫੇਰ ਵੀ ਤੁਸੀਂ ਕੁੜੀ ਨੂੰ ਨੈਗੇਟਿਵ ਕਮੈਂਟ ਕਰੀ ਜਾਂਦੇ ਹੋ। ਬਈ ਐ ਨਾ ਕਰਿਆ ਕਰੋ, ਅਸੀਂ ਤੁਹਾਡੇ ਵਾਸਤੇ ਕਰ ਰਹੇ ਹਾਂ, ਠੀਕ ਹੈ? ਅਸੀਂ ਕਿਹੜਾ ਆਪ ਦੇਖਣੀਆਂ ਨੇ ਫਿਲਮਾਂ। ਤੇ ਬੋਲ Charno, ਕੀ ਮੈਸੇਜ ਹੈ ਇਸ ਫਿਲਮ 'ਚ, ਤੂੰ ਵੀ ਦੱਸ ਮਾੜਾ ਜਿਹਾ। ਲੈ ਵੇ ਖਾ ਲੈ।
ਹਾਂਜੀ, ਬਾਕੀ ਤੁਸੀਂ ਸਾਰੇ ਇਹ ਫਿਲਮ ਦੇਖਦੇ ਹੋ ਨਾ, ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿਹੜੇ ਵੀ ਇਹ ਪਾਰਟ ਦੇਖਦੇ ਆ, ਤੁਹਾਨੂੰ ਸਮਝ ਹੀ ਆ ਗਿਆ ਉਹ ਵੀ ਵਧੀਆ, ਬਹੁਤ ਵਧੀਆ ਸਟੋਰੀ ਹੈ। ਕੁਝ ਸਟੋਰੀਆਂ ਤੋਂ ਹਟ ਕੇ ਸਟੋਰੀ ਬਣਾਈ ਗਈ ਹੈ ਹਨਾ, ਜੋ ਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਵਾਪਰ ਰਿਹਾ। ਸੋ ਸਾਰੇ ਜਣੇ ਨਾ ਵਧੀਆ ਵਧੀਆ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੀਡੀਓ ਦੇਖਣ ਨੂੰ ਇੰਜੋਏ ਕਰਿਆ ਕਰੋ। ਸੋ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ Charno ਨੂੰ। Charno ਇੰਨੀ ਮਾੜੀ ਨਹੀਂ ਹੈਗੀ, ਤੁਸੀਂ ਕਿਉਂ ਮਾੜੀ ਬਣਾ ਰੱਖਿਆ? ਕਰੈਕਟਰ ਹੈ ਤਾਂ ਇੱਕ ਹਨਾ, ਆਪਾਂ ਨੂੰ ਹਰ ਤਰ੍ਹਾਂ ਦਾ ਕਰੈਕਟਰ ਨਿਭਾਉਣਾ ਪੈਂਦਾ ਕਿਉਂਕਿ ਆਪਾਂ ਆਰਟਿਸਟ ਆ, ਜਿੱਦਾਂ ਦਾ ਆਪਾਂ ਨੂੰ ਕਰੈਕਟਰ ਦੇਤਾ ਆਪਾਂ ਨੂੰ ਕਰਨਾ ਪੈਂਦਾ। ਹੁਣ ਆਪਾਂ ਸ਼ੂਟ ਤੇ ਜਾ ਕੇ ਇਹ ਥੋੜੀ ਕਰਾਂਗੇ ਸਰ ਮੈਂ ਤਾਂ ਕਰਦੀ ਨਹੀਂ, ਸਰ ਕਹਿਣਗੇ ਜਾਓ ਆਪਣੇ ਘਰੇ ਫਿਰ, ਕਿਉਂਕਿ ਆਪਾਂ ਨੂੰ ਅੱਜ ਕੰਮ ਦੀ ਜ਼ਰੂਰਤ ਹੈ, ਆਪਾਂ ਘਰ ਦੀਆਂ ਮਜਬੂਰੀਆਂ ਕਰਕੇ ਹੀ ਕੰਮ ਕਰਦੇ ਹਾਂ ਹਨਾ ਜੀ।
ਹੂੰ
ਸੋ ਸਾਰੇ ਜਣਿਆਂ ਦੀ ਮਜਬੂਰੀ ਹੁੰਦੀ ਹੈ ਕਿ ਆਪਣਾ ਵੀ ਸਾਡਾ ਦਿਲ ਕਰਦਾ ਵੀ ਅਸੀਂ ਵੀ ਏਸੀ ਲਾ ਕੇ ਸੌ ਜਾਈਏ ਘਰੇ ਹਨਾ ਆਰਾਮ ਨਾਲ, ਪਰ ਨਹੀਂ, ਕੰਮ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਨਾ ਮੇਰੇ ਫਰੈਂਡਸ ਮੈਨੂੰ ਗਲਤ ਕਮੈਂਟ ਨਾ ਕਰਿਆ ਕਰੋ ਪਲੀਜ਼, ਮੇਰੇ ਹੱਥ ਜੋੜ ਕੇ ਬੇਨਤੀ ਹੈ।
ਆਹ ਦੇਖ ਲਓ ਬਈ, ਸਾਡੀ ਕੁੜੀ ਨੂੰ ਹੁਣ ਗੁੱਸਾ ਆਉਣ ਲੱਗ ਗਿਆ। ਇਹਨੂੰ ਇਦਾਂ ਦਾ ਕਮੈਂਟ ਨਾ ਕਰਿਆ ਕਰੋ ਕੋਈ ਵੀ ਨੈਗੇਟਿਵ ਜਿਹੜਾ ਕਰਦਾ ਹੈ। ਰਿਕੁਐਸਟ ਹੈ ਉਹਨੂੰ ਹਨਾ, ਅਸੀਂ ਗੁੱਸਾ ਨਹੀਂ ਹੋ ਰਹੇ, ਰਿਕੁਐਸਟ ਕਰ ਰਹੇ ਹਾਂ ਤੁਹਾਨੂੰ, ਕਿਉਂਕਿ ਅਸੀਂ ਤੁਹਾਡੇ ਲਈ ਦਿਨ ਰਾਤ ਮਿਹਨਤ ਕਰਦੇ ਹਾਂ। ਤੇ ਬਾਕੀ ਸਾਡੀ ਫਿਲਮ 'ਚ ਮੇਨ ਜਿਹੜਾ ਮੈਸੇਜ ਹੈਗਾ ਉਹ ਹੈਗਾ ਕਿ ਜਿਵੇਂ ਦਾ ਕਰੋਗੇ ਉਵੇਂ ਦਾ ਭਰੋਗੇ, ਜੈਸੀ ਕਰਨੀ ਵੈਸੀ ਭਰਨੀ।
ਕਰਮ ਬੜੀ ਚੰਦਰੀ ਚੀਜ਼ ਹੈ, ਜੋ ਬੀਜੋਗੇ ਉਹ ਵੱਢਣਾ ਪੈਂਦਾ ਹੈ।
ਜਿਹੜਾ ਬਿਲਕੁਲ, ਜੋ ਕੁਝ ਤੁਸੀਂ ਇੱਕ ਦੂਜਿਆਂ ਲਈ ਕਰੋਗੇ ਨਾ, ਉਹੀ ਮੁੜ ਕੇ ਤੁਹਾਡੇ ਕੋਲ ਆਉਂਦਾ ਹੈ। ਜੇ ਕਿਸੇ ਨਾਲ ਧੋਖਾ ਕਰੋਗੇ ਤਾਂ ਬਦਲੇ 'ਚ ਤੁਹਾਨੂੰ ਵੀ ਇੱਕ ਦਿਨ ਧੋਖਾ ਮਿਲੂਗਾ। ਜੇ ਕਿਸੇ ਦਾ ਚੰਗਾ ਕਰੋਗੇ ਤੇ ਕੱਲ ਨੂੰ ਤੁਹਾਡੇ ਨਾਲ ਵੀ ਚੰਗਾ ਹੋਊਗਾ।
ਬਹੁਤ
ਸੋ ਇਹ ਸਾਡਾ ਮੈਸੇਜ ਹੈਗਾ ਇਸ ਫਿਲਮ।
ਸੋ ਸਾਰੇ ਹਾਂ, ਆਪਾਂ ਨੂੰ ਕਿਸੇ ਦਾ ਬੁਰਾ ਕਿ ਮਤਲਬ ਸੋਚਣਾ ਵੀ ਨਹੀਂ ਚਾਹੀਦਾ ਹੁੰਦਾ ਹਨਾ, ਕਿਉਂਕਿ ਵਾਹਿਗੁਰੂ ਤਾਂ ਹੁਣ ਮੌਕੇ ਤੇ ਰਿਜ਼ਲਟ ਦਿਖਾ ਦਿੰਦਾ ਹੁੰਦਾ।
ਆ ਜਾ Husan. ਹੂੰ ਹੁਣ ਤੁਸੀਂ ਫਿਲਮ 'ਚ ਦੇਖ ਰਹੇ ਹੋ ਹਨਾ, ਅਹ, ਪਹਿਲੇ ਐਪੀਸੋਡ ਤੋਂ ਦੇਖਿਆ ਕਿ ਇਹ ਜਿਹੜਾ ਬੰਦਾ, ਇਹਨੂੰ ਧਿਆਨ ਨਾਲ ਦੇਖ ਲਓ, ਇਹ ਪੂਰਾ ਇੱਕ ਨੰਬਰ ਦਾ ਹਰਾਮੀ ਬੰਦਾ ਦਿਖਾਇਆ ਗਿਆ ਇਹਦੇ ਵਿੱਚ, ਜਿਹੜਾ ਕਿ ਅਮਰੂ ਨੂੰ ਹਰ ਤਰ੍ਹਾਂ ਬਰਬਾਦ ਕਰਨਾ ਚਾਹੁੰਦਾ ਹੈ।
ਸੋ ਆਪਾਂ ਨੂੰ ਕਿਸੇ ਦਾ ਬੁਰਾ ਨਾ ਕਰੋ, ਸੋਚੋ ਵੀ ਨਾ।
ਉਹਦੀ ਜ਼ਮੀਨ ਤੇ ਵੀ ਅੱਖ ਰੱਖਦਾ ਹੈ ਤੇ ਉਹਦੀ ਘਰ ਵਾਲੀ ਤੇ ਵੀ ਅੱਖ ਰੱਖਦਾ, ਉਹਨੂੰ ਨਸ਼ਿਆਂ ਤੇ ਵੀ ਲਾਉਂਦਾ ਇਹ ਬੰਦਾ।
ਤੇ ਇਹੀ ਰਾਈਟਰ ਨੇ ਸਾਡੀ
ਇਹੀ ਰਾਈਟਰ।
ਇਹੀ ਰਾਈਟਰ ਨੇ।
ਫਿਲਮ ਦੇ, ਦੇਖ ਲਓ ਇਹੀ ਰਾਈਟਰ ਨੇ।
ਹਾਂਜੀ,
ਸੋ ਇਮੇਜੀਨੇਸ਼ਨ ਹੁੰਦੀ ਆ, ਜੋ ਇਮੇਜਿਨ ਕਰਦੇ ਆ ਉਹਨੂੰ ਅਸੀਂ ਆਪਣੀ ਫਿਲਮ ਰਾਹੀਂ ਦਿਖਾਉਣੇ ਆ।
ਤੇ ਤੁਸੀਂ ਹਾਂ
ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਹੁੰਦਾ ਹੈ, ਨਾਲ ਦੀ ਕਰਦੇ ਨੇ, ਪਰਿਵਾਰ ਦੀ ਕਰਦੇ ਨੇ।
ਹੂੰ
ਉਹਨਾਂ ਨੂੰ ਦਿਖਾਇਆ ਗਿਆ ਵੀ ਕਿਵੇਂ ਇੱਕ ਕੁੜੀ ਸਟੈਂਡ ਲੈਂਦੀ ਹੈ, ਉਹਦੇ ਪਿੱਛੇ ਸਾਰਾ ਆਪਣੀ ਜ਼ਿੰਦਗੀ ਵਾਰ ਦਿੰਦੀ ਹੈ ਤੇ ਉਹਨੂੰ ਸੁਧਾਰ ਕੇ ਇੱਕ ਵਧੀਆ ਇਨਸਾਨ ਬਣਾ ਦਿੰਦੀ ਹੈ।
ਇਹ Yuvraj ਸਿੰਘ ਜੀ ਬੋਲ ਰਹੇ ਨੇ, ਜਿਹਨੂੰ ਮੇਰਾ ਬॉयਫ੍ਰੈਂਡ ਦਿਖਾਇਆ ਗਿਆ ਹੈ ਨਾ।
ਹਾਂਜੀ ਹਾਂਜੀ, ਮੈਨੂੰ ਵੀ ਤੁਸੀਂ ਕਹਿਣੇ ਹੁੰਦੇ ਹੋ ਹਨਾ ਵੀ Charno ਆਏ ਆ, Yuvraj ਤੂੰ ਆਪਣੇ ਕੰਮ ਲੱਗ ਜਾ, Charno ਨਾਲ ਐਨਾ ਕਰ। ਭਾਈ ਮੈਂ ਵੀ ਇੱਕ ਕਰੈਕਟਰ ਆਂਗਾ, ਡਾਇਰੈਕਟਰ ਨੇ ਨੇ ਇਹਨੇ ਰਾਈਟਰ ਨੇ ਰੋਲ ਦਿੱਤਾ ਮੈਨੂੰ, ਜਿਵੇਂ ਮੈਨੂੰ ਕਹਿੰਦੇ ਨੇ ਮੈਨੂੰ ਉਵੇਂ ਕਰਨਾ ਪੈਂਦਾ, ਠੀਕ ਹੈ।
ਕੋਈ ਨੀ, ਜਿਹੜਾ ਤੁਸੀਂ
Yuvraj ਵੀ ਇੰਨਾ ਮਾੜਾ ਨਹੀਂ ਹੈਗਾ।
ਜਿਹੜਾ Yuvraj ਦਾ ਤੁਸੀਂ ਕਰੈਕਟਰ ਦੇਖ ਰਹੇ ਹੋ, ਸਮਾਜ ਦੇ ਵਿੱਚ ਤੁਹਾਨੂੰ ਆਮ ਇਦਾਂ ਦੇ ਮੁੰਡੇ ਮਿਲ ਜਾਂਦੇ ਨੇ ਜਿਹੜੇ ਕਿ ਕੁੜੀਆਂ ਦਾ ਸ਼ੋਸ਼ਣ ਕਰਦੇ ਨੇ, ਠੀਕ ਹੈ ਨਾ?
ਕਰਦੇ ਨੇ, ਸਹੀ ਹੈ ਜੀ, ਬਿਲਕੁਲ ਸਹੀ ਹੈ।
ਤੇ ਉਹ ਇਹ ਨਹੀਂ ਦੇਖਦੇ ਕਿ ਲੜਕੀ ਵਿਆਹੀ ਹੈ ਕਿ ਕੁਆਰੀ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਨਾਂ ਨੂੰ ਸਿਰਫ ਆਪਦੇ ਤੱਕ ਮਤਲਬ ਹੁੰਦਾ।
ਬਿਲਕੁਲ।
ਸੋ ਇਹੋ ਜਿਹੇ ਮੁੰਡਿਆਂ ਤੋਂ ਵੀ ਸਾਵਧਾਨ ਰਹੋ, ਬਚੋ। ਤੇ ਬਾਕੀ ਇਹ ਬੰਦਾ ਜਿਹੜਾ ਫਿਲਮ 'ਚ ਅਮਰੂ ਨੂੰ ਖਤਮ ਕਰਨਾ ਚਾਹੁੰਦਾ ਸੀ, ਅਮਰੂ ਨੂੰ ਬਰਬਾਦ ਕਰਨਾ ਚਾਹੁੰਦਾ ਸੀ, ਤੁਸੀਂ
ਇਹ ਆਪ ਹੀ
ਐਂਡ ਤੇ ਆਪ ਹੀ ਹੋ ਗਿਆ।
ਐਂਡ 'ਚ ਦੇਖੋਗੇ ਇਹ ਐਂਡ 'ਚ ਖੁਦ ਬਰਬਾਦ ਹੋ ਜਾਂਦਾ। ਤੇ ਜਿਹੜਾ
ਕਰਮ ਬੜੇ ਚੰਦਰੀ ਚੀਜ਼ ਨੇ, ਜੋ ਬੀਜੋਗੇ ਉਹ ਵੱਢਣਾ ਪੈਂਦਾ ਹੈ।
ਹਾਂਜੀ, ਇੱਕ ਗੱਲ ਰਹਿ ਗਈ, ਤੇ ਇਹ ਮੁੱਕੋ ਦਾ ਮੁੰਡਾ ਜੀ, ਇਹ ਬੇਟਾ ਹੋਇਆ ਮੁੱਕੋ ਦੇ।
ਹਾਂ ਇਹ
ਪੰਜ ਸਾਲ ਬਾਅਦ ਹੁਣ ਦੋਨੇ ਭੈਣਾਂ ਮਿਲ ਚੁੱਕੀਆਂ ਨੇ, ਦੋਨਾਂ ਦਾ ਪਿਆਰ ਪੈ ਚੁੱਕਿਆ, ਤੇ ਜਿਹੜਾ ਅਮਰੂ ਨੂੰ ਨਸ਼ੇ ਤੇ ਲਾਉਣਾ ਚਾਹੁੰਦਾ ਸੀ ਉਹ ਖੁਦ ਬਰਬਾਦ ਹੋ ਚੁੱਕਿਆ ਅੱਜ।
ਹੁਣ ਇਹਦਾ ਜਿਹੜਾ ਪੋਲਟਰੀ ਫਾਰਮ ਹੈ ਉਹ ਵੀ ਅਸੀਂ ਖਰੀਦ ਲਿਆ, ਅਮਰੂ ਦੇ ਨਾਮ ਹੈ।
ਹਾਂਜੀ।
ਦੇਖ ਲਓ
ਕਿਉਂ Husan?
ਹਾਂਜੀ, ਮੈਂ ਆਪ ਰਜਿਸਟਰੀ ਕਰਾਈ ਹੈ।
ਰੱਬ ਜੋ ਕਰਦਾ ਨਾ, ਦੇਖੋ ਰੱਬ ਦੇ ਨਜ਼ਾਰੇ ਫਿਰ।
ਇਹਦੇ ਵਿੱਚ ਸਭ ਕੁਝ ਉਲਟ ਹੋ ਜਾਂਦਾ। ਜਿਹਦਾ ਜੇ ਤੁਸੀਂ ਚੰਗਾ ਕੀਤਾ ਹੁੰਦਾ ਤੁਹਾਡੇ ਨਾਲ ਚੰਗਾ ਹੁੰਦਾ, ਜੇ ਮਾੜਾ ਕਰਦੇ ਹੋ ਤਾਂ ਮਾੜਾ ਹੁੰਦਾ। ਬਸ ਇਹੀ ਸਾਡਾ ਮੈਸੇਜ ਹੈ ਫਿਲਮ ਦਾ।
ਇੱਕ ਛੋਟਾ ਜਿਹਾ ਸੰਦੇਸ਼ ਸੀਗਾ ਜੀ ਸਾਨੂੰ
ਹਾਂ, ਕਰਮਾਂ ਕਰਮਾਂ ਤੋਂ
ਜੀ
ਵੀ ਜੇ ਕਿਤੇ ਤੁਹਾਨੂੰ ਇਹੋ ਜਿਹੇ ਬੰਦੇ ਮਿਲਣ ਤਾਂ ਉਹਨਾਂ ਦੀ ਮਦਦ ਕਰੋ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ।
ਡਰੋ, ਕਰਮਾਂ ਤੋਂ ਡਰੋ, ਕਰਮਾਂ ਤੋਂ ਡਰੋ, ਰੱਬ ਤੋਂ ਨਹੀਂ, ਕਿਉਂਕਿ ਰੱਬ ਮਾਫ ਕਰ ਦਿੰਦਾ, ਕਰਮ ਨਹੀਂ ਮਾਫ
ਬਿਲਕੁਲ
ਹਾਂਜੀ, ਉਹ Husan ਜੀ ਨੇ ਸਹੀ ਕਿਹਾ ਗਾ, ਜਿਵੇਂ ਵੀ ਤੁਹਾਨੂੰ ਆਸ-ਪਾਸ ਕਿਤੇ ਵੀ ਇਦਾਂ ਦੇ ਹਨਾ ਬੰਦੇ ਮਿਲਦਾ, ਕੋਈ ਵੀ ਇਨਸਾਨ ਨਾਲ ਮਤਲਬ ਗਲਤ ਹੋ ਰਿਹਾ, ਸੋ ਪਲੀਜ਼ ਉਹਨਾਂ ਨੇ ਉਹਨਾਂ ਦੀ ਹੈਲਪ ਜ਼ਰੂਰ ਕਰੋ ਜਿੱਥੇ ਵੀ ਤੁਹਾਨੂੰ ਮਿਲਦਾ ਹੈ।
ਕਰਦੇ।
ਸਹੀ ਗੱਲ ਹੈ। ਜਿਹਦੀ ਵੀ ਤੁਹਾਨੂੰ ਦਿਖਦਾ ਹੈ ਕਿ ਇਹਦੀ ਲਾਈਫ ਨਾਲ ਕੋਈ ਖੇਡ ਰਿਹਾ, ਉਹਦੀ ਹੈਲਪ ਜ਼ਰੂਰ ਕਰੋ।
ਜ਼ਰੂਰ।
ਸਾਡਾ ਇਹੀ ਮੈਸੇਜ ਹੈ।
ਜ਼ਰੂਰ ਜੀ ਜ਼ਰੂਰ, ਜਿਵੇਂ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ।
ਸਹਿਣਾ ਸਹਿਣਾ ਜਾਂ ਸਭ ਤੋਂ ਵੱਧ ਪਾਪ ਹੈ।
ਸਹਿਣਾ ਵੀ ਪਾਪ ਹੈ।
ਇਹੀ ਸਾਡਾ ਮੈਸੇਜ ਸੀ,
ਤੇ ਅਸੀਂ ਇਹ
ਹਾਂਜੀ।
ਸਾਡੀ ਫਿਲਮ ਜ਼ਰੂਰ ਦੇਖਿਓ।
ਅਸੀਂ ਇਹ ਸਾਰੀ ਫਿਲਮ ਲੋਕਾਂ ਨੂੰ ਅਵੇਅਰ ਕਰਨ ਲਈ ਬਣਾਈ ਆ, ਤੇ ਸਾਨੂੰ ਕੋਈ ਮਤਲਬ ਨਹੀਂ ਵਿਊ ਘੱਟ ਆਉਂਦੇ ਨੇ ਵੱਧ ਆਉਂਦੇ ਨੇ, ਪਰ ਜੇ ਇਸ ਫਿਲਮ ਨੂੰ ਦੇਖ ਕੇ ਇੱਕ ਬੰਦੇ ਦੀ ਲਾਈਫ ਵੀ ਸੁਧਰ ਜਾਂਦੀ ਹੈ, ਜ਼ਿਆਦਾ ਨਹੀਂ ਤਾਂ ਉਹ ਵੀ ਸਾਨੂੰ ਲੱਗੇਗਾ ਸਾਡੀ ਫਿਲਮ ਜਿਹੜੀ ਬਣਾਈ ਹੈ ਉਹ
ਸਫਲ
ਸਕਸੈਸਫੁਲ ਹੈ ਸਾਡਾ।
ਸਕਸੈਸਫੁਲ ਹੈ।
ਹੈ, ਸਫਲ ਹੈ, ਇੱਕ ਬੰਦਾ ਵੀ ਜੇ ਸੁਧਰ ਜਾਂਦਾ।
ਹਾਂਜੀ, so ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you so much, ਬਹੁਤ ਧੰਨਵਾਦ।